ਲੱਸੀ ਤਾਂ ਅਸੀਂ ਸਾਰੇ ਹੀ ਪੀਂਦੇ ਹਾਂ, ਪਰ ਜੋ ਮੈਂ ਅੱਜ ਲੱਸੀ ਬਣਾ ਰਹੀ ਹਾਂ, ਇਹ ਬਹੁਤ ਹੀ ਹੈਲਥੀ ਆ, ਟੇਸਟੀ ਆ, ਮਿੱਠੀ ਲੱਸੀ ਵੀ ਆ ਅਤੇ ਮਸਾਲੇ ਵਾਲੀ ਵੀ ਲੱਸੀ ਆ। ਜੋ ਵੀ ਪੀਣਾ ਚਾਹੇ ਇਸ ਤਰ੍ਹਾਂ ਦੀ ਲੱਸੀ ਬਣਾ ਕੇ ਪੀ ਸਕਦਾ ਹੈ। ਗਰਮੀ ਨਹੀਂ ਲੱਗਦੀ, ਲੂ ਨਹੀਂ ਲੱਗਦੀ, ਬਹੁਤ ਹੀ ਟੇਸਟੀ ਆ, ਰੀਫਰੈਸ਼ਿੰਗ ਆ ਅਤੇ ਬਹੁਤ ਠੰਡਕ ਪਹੁੰਚਾਉਣ ਵਾਲੀ ਲੱਸੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਖੁਸ਼ ਰਹੋ ਜੀ, ਹੱਸਦੇ ਵਸਦੇ ਰਹੋ ਅਤੇ ਚੜ੍ਹਦੀ ਕਲਾ 'ਚ ਰਹੋ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ। ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਤਾਜ਼ਾ ਫਰੈਸ਼ ਅੰਬ, ਜੋ ਕਿ ਮੈਂ ਸਭ ਤੋਂ ਮੈਂ ਅੱਜ ਬਣਾਉਣੀ ਹੈ ਲੱਸੀ। ਸਭ ਤੋਂ ਪਹਿਲਾਂ ਮੈਂ ਬਣਾਉਂਗੀ ਮੈਂਗੋ ਲੱਸੀ, ਯਾਨੀ ਕਿ ਅੰਬ ਵਾਲੀ ਲੱਸੀ। ਬਹੁਤ ਹੀ ਟੇਸਟੀ ਬਣਦੀ ਆ, ਸਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ ਆ। ਇਸ ਤਰ੍ਹਾਂ ਅੰਬ ਨੂੰ ਕੱਟ ਕੇ ਨਾ ਉਹਦੇ ਵਿੱਚੋਂ ਉਹਦਾ ਜਿਹੜਾ ਗੁੱਦਾ ਹੁੰਦਾ, ਪਲਪ ਹੁੰਦਾ ਆ, ਉਹ ਅਸੀਂ ਇਸ ਤਰ੍ਹਾਂ ਚਮਚ ਦੀ ਮਦਦ ਦੇ ਨਾਲ ਨਾ ਸਾਰਾ ਰਫਲੀ ਜਿਹਾ ਕੱਢ ਲੈਣਾ ਆ, ਤਾਂ ਫਿਰ ਕਿਉਂਕਿ ਅਸੀਂ ਇਹਨੂੰ ਫਿਰ ਬਾਅਦ ਵਿੱਚ ਗ੍ਰਾਈਂਡ ਹੀ ਕਰਨਾ ਹੈ। ਇਸ ਤਰ੍ਹਾਂ ਸਾਰਾ ਪਲਪ ਕੱਢ ਕੇ ਅਤੇ ਇਹਨੂੰ ਆਪਾਂ ਪੀਸਣਾ ਆ। ਅਤੇ ਲੱਸੀ ਬਹੁਤ ਹੈਲਥੀ ਆ, ਲੂ ਨਹੀਂ ਲੱਗਦੀ, ਗਰਮੀ ਨਹੀਂ ਲੱਗਦੀ। ਦੇਖੋ, ਘਰ ਦਾ ਬਣਾਇਆ ਹੋਇਆ ਦਹੀਂ ਆ। ਦਹੀਂ ਮੈਂ ਤਕਰੀਬਨ ਇਹਦੇ ਵਿੱਚ ਦੋ ਤੋਂ ਤਿੰਨ ਚਮਚ ਪਾਉਂਗੀ, ਵੱਡਾ ਚਮਚ ਆ, ਕੜਛੀ ਜਿੱਦਾਂ ਦੀ ਹੁੰਦੀ ਆ ਉਹ ਆ। ਅਤੇ ਇਸ ਦੇ ਨਾਲ ਦੋ ਤੋਂ ਤਿੰਨ ਚਮਚ ਇਹ ਮੈਂ ਦਹੀਂ ਪਾ ਲਿਆ। ਬਹੁਤ ਜ਼ਿਆਦਾ ਜਿੰਨੀ ਕੁ ਤੁਸੀਂ ਪਸੰਦ ਕਰਦੇ ਆ, ਥਿੱਕ ਬਣਾਉਣੀ ਆ ਜਾਂ ਪਤ ਠੰਡੀ ਬਣਾਉਣੀ ਆ, ਪਤਲੀ ਬਣਾਉਣੀ ਆ, ਬਣਾ ਸਕਦੇ ਆ। ਥੋੜ੍ਹੀ ਜਿਹੀਆਂ ਵਿੱਚ ਮੈਂ ਇਹਦੇ ਪੁਦੀਨੇ ਦੀਆਂ ਪੱਤੀਆਂ ਪਾਈਆਂ ਆ, ਟੇਸਟ ਫਲੇਵਰ ਇਹਦਾ ਪੁਦੀਨੇ ਦਾ ਬਹੁਤ ਵਧੀਆ ਆਉਂਦਾ ਆ। ਅਤੇ ਥੋੜ੍ਹੀ ਜਿਹੀ ਮੈਂ ਘਰ ਦੀ ਜਿਹੜੀ ਦੇਸੀ ਸ਼ੱਕਰ ਹੁੰਦੀ ਹੈ ਨਾ, ਜਿੱਦਾਂ ਗੁੜ ਵਾਲੀ ਸ਼ੱਕਰ ਜਿਹੜੀ ਹੁੰਦੀ, ਉਹ ਮੈਂ ਤਕਰੀਬਨ ਇੱਕ ਚਮਚ ਪਾਈ ਆ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਆ, ਕਿਉਂਕਿ ਜਿਹੜਾ ਅੰਬ ਹੈ ਬਹੁਤ ਜ਼ਿਆਦਾ ਮਿੱਠਾ ਸੀ, ਇਸ ਕਰਕੇ ਮੈਂ ਘੱਟ ਹੀ ਪਾਈ ਆ। ਇਹ ਹੈਗੀ ਹੈ ਜੀ ਅੰਬ ਦੀ ਗੁੜ ਵਾਲੀ ਲੱਸੀ। ਲਓ ਜੀ, ਇਹਨੂੰ ਮੈਂ ਗ੍ਰਾਈਂਡ ਕਰ ਲਿਆ, ਬਿਲਕੁਲ ਬਹੁਤ ਹੀ ਵਧੀਆ। ਅਗਰ ਤੁਸੀਂ ਜ਼ਿਆਦਾ ਥਿੱਕ ਪੀਣੀ ਚਾਹੁੰਦੇ ਆ, ਗਾੜ੍ਹੀ ਪੀਣੀ ਚਾਹੁੰਦੇ ਆ, ਤੁਸੀਂ ਇਸ ਤਰ੍ਹਾਂ ਹੀ ਸਰਵ ਕਰ ਸਕਦੇ ਆ। ਅਤੇ ਅਗਰ ਤੁਸੀਂ ਥੋੜ੍ਹੀ ਪਤਲੀ ਕਰਨਾ ਚਾਹੁੰਦੇ, ਪਤਲੀ ਵੀ ਕਰ ਸਕਦੇ ਆ, ਪਰ ਇਸ ਤਰ੍ਹਾਂ ਹੀ ਪੀਣੀ ਬਹੁਤ ਟੇਸਟੀ ਲੱਗਦੀ ਹੈ। ਇਸ ਤਰ੍ਹਾਂ ਦੇਖੋ ਜੀ, ਅਤੇ ਇਹਨੂੰ ਤੁਸੀਂ ਗਾਰਨਿਸ਼ ਕਰ ਲਓ, ਕਿਸੇ ਵੀ ਚੀਜ਼ ਨਾਲ ਕਰ ਲਓ, ਟੂਟੀ ਫਰੂਟੀ ਨਾਲ ਕਰ ਲਓ, ਕੋਈ ਡਰਾਈ ਫਰੂਟ ਹੈਗੇ ਤੁਸੀਂ ਉਹਦੇ ਨਾਲ ਕਰ ਲਓ। ਮੈਂ ਟੂਟੀ ਫਰੂਟੀ ਦੇ ਨਾਲ ਇਹਦੀ ਗਾਰਨਿਸ਼ ਕਰ ਰਹੀ ਹਾਂ। ਲਓ ਜੀ, ਸਾਡੀ ਮਿੰਟਾਂ ਦੇ ਵਿੱਚ ਹੀ ਮੈਂਗੋ ਲੱਸੀ ਬਣ ਕੇ ਤਿਆਰ ਹੋ ਗਈ ਆ। ਅਤੇ ਜੀ ਇਹਨੂੰ ਤੁਸੀਂ ਠੰਡੀ ਠੰਡੀ ਨੂੰ ਇੰਜੋਏ ਕਰ ਸਕਦੇ ਆ, ਪੀ ਸਕਦੇ ਆ। ਅਤੇ ਇਹਨੂੰ ਮੈਂ ਗਾਰਨਿਸ਼ ਕੀਤੀ ਟੂਟੀ ਫਰੂਟੀ ਅਤੇ ਥੋੜ੍ਹੇ ਜਿਹਾ ਇਹ ਪੁਦੀਨੇ ਦੀ ਪੱਤੀ ਦੇ ਨਾਲ। ਲਓ ਜੀ, ਸਾਡੀ ਇਹ ਲੱਸੀ ਬਣ ਕੇ ਤਿਆਰ ਹੋ ਗਈ। ਹੁਣ ਮੈਂ ਦੋ ਤੋਂ ਤਿੰਨ ਚਮਚ ਫੇਰ ਦਹੀਂ ਦੇ ਪਾਉਂਗੀ। ਦਹੀਂ ਬਿਲਕੁਲ ਤਾਜ਼ਾ ਆ, ਘਰ ਦਾ ਬਣਾਇਆ ਹੋਇਆ ਦਹੀਂ ਆ। ਅਤੇ ਇਹਦੇ ਵਿੱਚ ਪਾ ਲਊਂਗੀ ਥੋੜ੍ਹੀ ਜਿਹੀ ਆਈਸ ਕਿਊਬ, ਬਰਫ਼, ਅਤੇ ਥੋੜ੍ਹਾ ਜਿਹਾ ਪਾਉਂਗੀ ਜੀ ਰੂਹ ਅਫਜ਼ਾ। ਇਹ ਹੈਗੀ ਜੀ ਰੂਹ ਅਫਜ਼ਾ ਲੱਸੀ, ਇਹ ਵੀ ਬਹੁਤ ਟੇਸਟੀ ਬਣਦੀ ਹੈ। ਇਹਦੇ ਵਿੱਚ ਕੋਈ ਮਿੱਠਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਥੋੜ੍ਹਾ ਜਿਹਾ ਪਾਉਂਗੀ ਮੈਂ ਪਾਣੀ, ਅੱਧਾ ਕੁ ਕੱਪ, ਅਤੇ ਜੀ ਇਹਨੂੰ ਵੀ ਮੈਂ ਇਸ ਤਰ੍ਹਾਂ ਹੀ ਗ੍ਰਾਈਂਡ ਕਰ ਲੈਣਾ ਆ। ਲਓ ਜੀ, ਗ੍ਰਾਈਂਡ ਕਰਨ ਤੋਂ ਬਾਅਦ ਸਾਡੀ ਮੈਂ ਰੂਹ ਅਫਜ਼ਾ ਲੱਸੀ ਵੀ ਬਣ ਕੇ ਤਿਆਰ ਹੋ ਗਈ ਆ। ਇਹਨੂੰ ਵੀ ਆਪਾਂ ਇੱਕ ਗਲਾਸ ਦੇ ਵਿੱਚ ਕੱਢ ਲੈਂਦੇ ਹਾਂ। ਕੱਢਣ ਤੋਂ ਪਹਿਲਾਂ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਆਈਸ ਕਿਊਬ ਪਾ ਲੈਣੀਆਂ ਆ, ਤਾਂ ਜੋ ਜਿਹੜੀ ਲੱਸੀ ਹੈ ਠੰਡੀ ਠੰਡੀ ਸਵਾਦ ਲੱਗਦੀ ਆ। ਬਾਹਰੋਂ ਜਦੋਂ ਬੰਦਾ ਆਉਂਦਾ ਨਾ, ਅਤੇ ਇਹ ਲੱਸੀ ਠੰਡੀ ਹੀ ਸਵਾਦ ਟੇਸਟੀ ਲੱਗਦੀ ਆ ਪੀਣ ਨੂੰ। ਗਰਮੀ ਬਹੁਤ ਜ਼ਿਆਦਾ ਆ ਜੀ, ਆਪਣਾ ਖਿਆਲ ਰੱਖਣਾ।
ਤੇ ਆਪਣੇ ਬੱਚਿਆਂ ਦਾ ਵੀ ਖਿਆਲ ਰੱਖਣਾ, ਬਜ਼ੁਰਗਾਂ ਦਾ ਵੀ ਖਿਆਲ ਰੱਖਣਾ। ਤੇ ਇਸ ਤਰ੍ਹਾਂ ਇਹਦੀ ਵੀ ਟੂਟੀ ਫਰੂਟੀ ਦੇ ਨਾਲ ਗਾਰਨਿਸ਼ ਕੀਤੀ ਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਆ। ਤੇ ਲਓ ਜੀ, ਸਾਡੀ ਰੂਹ ਅਫਜ਼ਾ ਲੱਸੀ ਬਣ ਕੇ ਤਿਆਰ ਹੋ ਗਈ। ਹੁਣ ਮੈਂ ਆਈਸ ਕਿਊਬ ਪਾਤੀਆਂ ਥੋੜ੍ਹੀਆਂ ਜਿਹੀਆਂ, ਫਿਰ ਇਹਦੇ ਵਿੱਚ ਮੈਂ ਪਾਤਾ ਦਹੀਂ। ਇਹ ਸਾਡੀ ਬਣੂਗੀ ਜੀ ਨਮਕੀਨ ਮਸਾਲਾ ਲੱਸੀ। ਇਹਦੇ ਵਾਸਤੇ ਮੈਂ ਤਿੰਨ ਚਮਚ ਭਰ ਕੇ ਇਹਦੇ ਵਿੱਚ ਪਾਤੇ ਆ ਜੀ ਦਹੀਂ ਦੇ। ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਪਾਇਆ ਕਾਲਾ ਨਮਕ, ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਅਤੇ ਥੋੜ੍ਹਾ ਜਿਹਾ ਸਿੰਪਲ ਨਮਕ ਪਾਇਆ ਅਤੇ ਥੋੜ੍ਹੀ ਜਿਹੀ ਪਾਈ ਹੈ ਜੀ ਕਾਲੀ ਮਿਰਚ ਤਾਜ਼ੀ ਫਰੈਸ਼ ਕਰਸ਼ ਕੀਤੀ ਹੋਈ। ਇਹ ਪਾ ਕੇ ਆਪਾਂ ਇਹਨੂੰ ਵੀ ਗ੍ਰਾਈਂਡ ਕਰਾਂਗੇ। ਤੇ ਜੀ ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੋ ਤਿੰਨ ਪੱਤੇ ਪੁਦੀਨੇ ਦੇ ਵੀ ਪਾਤੇ ਇਹਦੇ ਵਿੱਚ ਜੀ ਅਤੇ ਥੋੜ੍ਹਾ ਜਿਹਾ ਪਾਤਾ ਪਾਣੀ। ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ। ਬਹੁਤ ਹੀ ਵਧੀਆ, ਹਰ ਕੋਈ ਬਣਾ ਸਕਦਾ ਹੈ। ਥੋੜ੍ਹੇ ਜਿਹੇ ਦਹੀਂ ਨਾਲ ਤਕਰੀਬਨ ਤੁਸੀਂ ਮੁੱਲ ਵੀ ਲਓਗੇ ਨਾ, ਵੀਹ ਕੁ ਰੁਪਏ ਦੇ ਦਹੀਂ ਦੇ ਨਾਲ ਇਹ ਸਾਡੇ ਤਿੰਨ ਗਲਾਸ ਬਹੁਤ ਸੌਖੇ ਆਸਾਨ ਲੱਸੀ ਦੇ ਬਣ ਕੇ ਤਿਆਰ ਹੋ ਜਾਂਦੇ ਆ ਜੀ। ਲਓ ਜੀ, ਸਾਡੀ ਮਸਾਲੇਦਾਰ ਨਮਕੀਨ ਲੱਸੀ ਬਣ ਕੇ ਤਿਆਰ ਹੋ ਗਈ ਆ। ਪੁਦੀਨੇ ਨਾਲ ਕੀਤੀ ਗਾਰਨਿਸ਼ ਜੀ, ਇਹਨੂੰ ਗਾਰਨਿਸ਼ ਕਰਨ ਦੀ ਜ਼ਰੂਰਤ ਨਹੀਂ, ਬਹੁਤ ਹੀ ਟੇਸਟੀ ਹੈ। ਲਓ ਜੀ, ਸਾਡੀਆਂ ਤਿੰਨੋਂ ਹੀ ਲੱਸੀਆਂ ਬਣ ਕੇ ਹੋ ਗਈਆਂ ਤਿਆਰ। ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਪੀ ਸਕਦੇ ਆ। ਨਹੀਂ, ਜਿਹੜੀ ਨਮਕੀਨ ਲੱਸੀ ਹੈ ਵੀ ਬਹੁਤ ਹੀ ਵਧੀਆ ਹਾਜ਼ਮੇਦਾਰ ਮਸਾਲੇਦਾਰ ਲੱਸੀ ਆ ਜੀ। ਅਤੇ ਮੈਂਗੋ ਲੱਸੀ, ਰੂਹ ਅਫਜ਼ਾ ਲੱਸੀ, ਦਹੀਂ ਬਿਲਕੁਲ ਤਾਜ਼ਾ ਫਰੈਸ਼ ਆ, ਦਹੀਂ ਖੱਟਾ ਨਹੀਂ ਲੈਣਾ ਜੀ, ਇਸ ਤਰ੍ਹਾਂ ਤਾਜ਼ਾ ਦਹੀਂ ਲੈਣਾ, ਦਹੀਂ ਬਿਲਕੁਲ ਮਿੱਠਾ ਸੀ। ਲਓ ਜੀ, ਲੱਸੀ ਸਾਡੀ ਬਣ ਕੇ ਤਿਆਰ ਹੋ ਗਈ ਆ। ਹਰ ਵਾਰ ਦੀ ਤਰ੍ਹਾਂ ਮੈਂ ਟੇਸਟ ਕਰਾਉਂਦੀ ਹੁੰਦੀ ਆਪਣੀ ਬੇਟੀ ਪ੍ਰਦੀਪ ਨੂੰ। ਮੇਰੀ ਬੇਟੀ ਨੂੰ ਵੀ ਬਹੁਤ ਪਸੰਦ ਆਈ, ਮੇਰੀ ਬੇਟੀ ਨੂੰ ਸਾਰੀਆਂ ਤਿੰਨੋਂ ਹੀ ਲੱਸੀਆਂ ਪਸੰਦ ਆਈਆਂ। ਸੋਫਟ ਡਰਿੰਕ ਨੂੰ ਕਰੋ ਅਵਾਇਡ ਤੇ ਇਹ ਲੱਸੀ ਬਣਾਓ, ਬਹੁਤ ਹੀ ਸਸਤੀ, ਸੌਖੀ, ਟੇਸਟੀ, ਹੈਲਥੀ ਲੱਸੀ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਤੇ ਬਣਾਓ, ਬਣਾ ਕੇ ਦੇਖੋ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਵਾਂਗੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।